ਹੁਣ ਭੁੱਲ ਭੁਲੇਖੇ ਵੀ ਨਾ ਕਰ ਲਿਓ ਅਜਿਹਾ ਕੰਮ, ਨਹੀਂ ਤੇ ਪਰੇਸ਼ਾਨੀ ਦਾ ਕਰਨਾ ਪੈ ਸਕਦਾ ਹੈ ਸਾਹਮਣਾ। ਖਬਰ ਜੋ ਇਸ ਵੇਲੇ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਹੁਣ ਪਾਬੰਦੀ ਲੱਗ ਗਈ ਹੈ ਤੇ ਪਾਬੰਦੀ ਲਗਾਈ ਗਈ ਹੈ ਕਿ ਮੂੰਹ ਢੱਕ ਕੇ ਕੋਈ ਵੀ ਇਲਾਕੇ ਦੇ ਵਿੱਚ ਨਹੀਂ ਘੁੰਮ ਸਕਦਾ। ਜੀ ਹਾਂ, ਹੁਣ ਗਰਮੀਆਂ ਦਾ ਮੌਸਮ ਹੈ ਤੇ ਇਸ ਗਰਮੀਆਂ ਦੇ ਮੌਸਮ ਦੇ ਵਿੱਚ ਜ਼ਿਆਦਾਤਰ ਲੋਕ ਜਦ ਵੀ ਆਪਣੇ ਘਰੋਂ ਬਾਹਰ ਨਿਕਲਦੇ ਨੇ ਤੇ ਉਹ ਆਪਣੇ ਮੂੰਹ ਨੂੰ ਕਿਸੇ ਕੱਪੜੇ ਦੇ ਨਾਲ ਢੱਕ ਲੈਂਦੇ ਨੇ। ਜਿਵੇਂ ਕਿ ਜੇ ਔਰਤਾਂ ਦੀ ਗੱਲ ਕੀਤੀ ਜਾਵੇ ਤੇ ਉਹਨਾਂ ਦੇ ਵੱਲੋਂ ਮੂੰਹ ਦੇ ਉੱਤੇ ਚੁੰਨੀ ਬੰਨ੍ਹ ਲਈ ਜਾਂਦੀ ਹੈ, ਪਰ ਹੁਣ ਕਿਹਾ ਜਾ ਰਿਹਾ ਹੈ ਕਿ ਨਵੇਂ ਹੁਕਮ ਜਾਰੀ ਹੋਏ ਨੇ ਕਿ ਹੁਣ ਇਲਾਕੇ ਦੇ ਵਿੱਚ ਕੋਈ ਵੀ ਇਸ ਤਰੀਕੇ ਜਿਹੜਾ ਸੜਕਾਂ ਦੇ ਉੱਤੇ ਨਹੀਂ ਘੁੰਮੇਗਾ, ਯਾਨੀ ਕਿ ਮੂੰਹ ਢੱਕਣ ਨੂੰ ਲੈ ਕੇ ਹੁਣ ਪਾਬੰਦੀ ਲਗਾ ਦਿੱਤੀ ਗਈ ਹੈ। ਤੇ ਇਹ ਖਬਰ Ferozepur ਤੋਂ ਸਾਹਮਣੇ ਆਈ ਹੈ, ਜਿੱਥੇ ਕਿ Ferozepur ਦੇ ਵਿੱਚ ਹੁਣ ਮੂੰਹ ਢੱਕਣ ਨੂੰ ਲੈ ਕੇ ਪਾਬੰਦੀ ਉੱਥੇ ਲਗਾ ਦਿੱਤੀ ਗਈ ਹੈ। ਕੋਈ ਵੀ ਮੂੰਹ ਢੱਕ ਕੇ ਹੁਣ ਸੜਕ ਤੇ ਨਹੀਂ ਘੁੰਮ ਸਕਦਾ। ਦੱਸਿਆ ਜਾ ਰਿਹਾ ਹੈ ਕਿ ਮੂੰਹ ਢੱਕ ਕੇ ਸਫ਼ਰ ਕਰਨ ਦੀ ਮਨਾਹੀ ਹੈ। ਵਹੀਕਲ ਚਲਾਉਣ ਵੇਲੇ ਵੀ ਮੂੰਹ ਨਹੀਂ ਢੱਕਿਆ ਜਾ ਸਕਦਾ ਤੇ ਖਾਸ ਕਰਕੇ ਪੈਦਲ ਚੱਲਣ ਵਾਲੇ ਲੋਕਾਂ ਦੇ ਲਈ ਵੀ ਮੂੰਹ ਢੱਕਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ। Ferozepur ਦੇ DC Rajesh Dhiman ਨੇ ਇਹ ਹੁਕਮ ਜਾਰੀ ਕੀਤੇ ਨੇ ਤੇ ਹੁਕਮ ਜਾਰੀ ਕਰਕੇ DC ਦਾ ਕਹਿਣਾ ਹੈ ਕਿ ਚਾਹੇ ਕੋਈ ਵੀ ਹੋਵੇ, ਚਾਹੇ ਕੋਈ ਪੈਦਲ ਜਾ ਰਿਹਾ ਹੋਵੇ, ਕੋਈ ਸਾਈਕਲ ਤੇ ਹੋਵੇ, ਚਾਹੇ ਕੋਈ ਕਿਸੇ ਹੋਰ ਵਾਹਨ ਤੇ ਹੋਵੇ, ਕਿਸੇ ਵੀ ਤਰੀਕੇ ਦੇ ਨਾਲ ਉਹ ਆਪਣਾ ਮੂੰਹ ਨਹੀਂ ਢੱਕ ਸਕਦੇ। ਨਾ ਮੂੰਹ ਤੇ ਮਾਸਕ ਪਾਇਆ ਜਾਏਗਾ, ਨਾ ਹੀ ਚੁੰਨੀ ਦੇ ਨਾਲ, ਨਾ ਹੀ ਰੁਮਾਲ ਦੇ ਨਾਲ ਆਪਣੇ ਮੂੰਹ ਨੂੰ ਢੱਕਿਆ ਜਾਵੇਗਾ। ਤੇ ਜੇਕਰ ਕੋਈ ਵੀ ਇਸ ਤਰੀਕੇ ਮੂੰਹ ਢੱਕੇਗਾ ਤੇ ਉਸ ਦੇ ਖਿਲਾਫ ਕਾਰਵਾਈ ਵੀ ਹੋ ਸਕਦੀ ਹੈ, ਉਸ ਨੂੰ ਰੋਕਿਆ ਜਾਏਗਾ, ਪੁੱਛਗਿੱਛ ਉਸ ਦੇ ਕੋਲੋਂ ਜ਼ਰੂਰ ਕੀਤੀ ਜਾਏਗੀ। ਤੇ Ferozepur ਦੇ DC Rajesh Dhiman ਦਾ ਇਹ ਹੁਕਮ ਹੈ। ਉਹਨਾਂ ਨੇ ਆਖਿਆ ਹੈ ਕਿ ਹੁਣ Ferozepur ਦੇ ਵਿੱਚ ਮੂੰਹ ਢੱਕਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਪਰ ਆਖਿਰਕਾਰ ਇਹ ਪਾਬੰਦੀ ਲਗਾਉਣ ਦਾ ਕਾਰਨ ਕੀ ਰਿਹਾ ਹੈ? ਤੇ ਦੱਸਿਆ ਜਾ ਰਿਹਾ ਹੈ ਕਿ ਇਲਾਕੇ ਦੇ ਵਿੱਚ ਲਗਾਤਾਰ ਲੁੱਟ ਖੋਹ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ ਤੇ ਉਹਨਾਂ ਵਾਰਦਾਤਾਂ ਨੂੰ ਜਿਹੜੇ ਲੋਕਾਂ ਦੇ ਵੱਲੋਂ ਅੰਜਾਮ ਦਿੱਤਾ ਜਾਂਦਾ ਹੈ, ਉਹ ਲੋਕ ਮੋਟਰਸਾਈਕਲ ਤੇ ਜਾਂ ਕਿਸੇ ਹੋਰ ਵਾਹਨ ਤੇ ਆਉਂਦੇ ਨੇ, ਉਹਨਾਂ ਨੇ ਆਪਣਾ ਮੂੰਹ ਢੱਕਿਆ ਹੁੰਦਾ ਹੈ ਤੇ ਜੇਕਰ CCTV ਦੇ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਕੈਦ ਵੀ ਹੁੰਦੀਆਂ ਨੇ ਤੇ ਪਹਿਚਾਣ ਜਿਹੜੀ ਹੈ ਉਹਨਾਂ ਲੁਟੇਰਿਆਂ ਦੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਉਹਨਾਂ ਨੇ ਆਪਣੇ ਮੂੰਹ ਢੱਕੇ ਹੋਏ ਹੁੰਦੇ ਨੇ। ਤੇ ਇਹ ਵਾਰਦਾਤਾਂ ਲੁੱਟ ਖੋਹ ਦੀਆਂ ਲਗਾਤਾਰ ਹੀ ਵੱਧ ਰਹੀਆਂ ਨੇ, ਜਿਸ ਕਾਰਨ Ferozepur ਦੇ DC ਦਾ ਫੈਸਲਾ ਹੈ ਕਿ ਹੁਣ ਕੋਈ ਵੀ ਸ਼ਖਸ ਹੋਵੇ, ਚਾਹੇ ਔਰਤ ਹੈ, ਚਾਹੇ ਕੋਈ ਬੱਚਾ ਹੈ, ਚਾਹੇ ਕੋਈ ਆਦਮੀ ਹੈ, ਕੋਈ ਵੀ ਆਪਣੇ ਮੂੰਹ ਤੇ ਕੱਪੜਾ ਬੰਨ੍ਹ ਕੇ, ਯਾਨੀ ਕਿ ਮੂੰਹ ਢੱਕ ਕੇ ਸਫ਼ਰ ਜਿਹੜਾ ਹੈ ਉਹ ਨਹੀਂ ਕਰੇਗਾ। ਚਾਹੇ ਸਫ਼ਰ ਕੋਈ ਇਨਸਾਨ ਪੈਦਲ ਕਰ ਰਿਹਾ ਹੋਵੇ, ਚਾਹੇ ਕੋਈ ਮੋਟਰਸਾਈਕਲ ਤੇ ਹੋਵੇ, ਚਾਹੇ ਕੋਈ ਗੱਡੀ ਦੇ ਵਿੱਚ ਹੋਵੇ, ਮੂੰਹ ਢੱਕਣ ਤੇ ਪਾਬੰਦੀ ਜਿਹੜੀ ਹੈ ਉਹ ਲਗਾ ਦਿੱਤੀ ਗਈ ਹੈ, ਕਿਉਂਕਿ ਲੁੱਟ ਖੋਹ ਦੀਆਂ ਵਾਰਦਾਤਾਂ ਇਲਾਕੇ ਦੇ ਵਿੱਚ ਲਗਾਤਾਰ ਵੱਧ ਰਹੀਆਂ ਨੇ। ਤੇ ਉੱਥੇ ਦੇ DC ਦਾ ਕਹਿਣਾ ਹੈ ਕਿ ਇਹਨਾਂ ਵਾਰਦਾਤਾਂ ਦੇ ਉੱਤੇ ਨੱਥ ਪਾਉਣ ਦੇ ਲਈ ਇਹ ਵੱਡਾ ਹੁਕਮ, ਇਹ ਵੱਡਾ ਫੈਸਲਾ ਜਿਹੜਾ ਉਹਨਾਂ ਦੇ ਵੱਲੋਂ ਲਿਆ ਗਿਆ ਹੈ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ।
ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.